ਮਸਾਂ ਪਹੁੰਚਿਆ ਘਰੇ, ਜਵਾਕ ਜਿਹਾ ਪਤਾ ਨਹੀਂ ਕੀ ਕਰੀ ਜਾਂਦਾ। ਓ ਮੁੰਡਿਆ, ਆ ਸੁਣਦਾ ਭੈਣ ਦਾ ਯਾਰ, ਮੋਬਾਈਲ ਤੇ ਲੱਗਿਆ ਪਿਆ।
ਬਾਪੂ, ਆਇਆ ਬਈ। ਕਹੋ ਬਾਪੂ, ਕਿੱਧਰੋਂ ਆ ਗਿਆ ਤੂੰ?
ਮੈਂ ਤਾਂ ਪਿੰਡ 'ਚ ਜਾ ਕੇ ਆਇਆ ਸੀ, ਮੈਂ ਕਿਹਾ ਦੇਖ ਲੈ ਕੀ ਮਾਹੌਲ ਆ, ਕਰਚੇ ਕੁਰਚੇ ਨੂੰ ਅੱਗ ਲਾਉਂਦੇ ਨੇ ਕਿ ਨਾ। ਤੂੰ ਫੋਨ ਜਾਂ ਫੇਰ ਪਾੜਾ ਜੇਬ 'ਚ, ਇੱਕ ਵੀਡੀਓ ਆਈ ਹੈਗੀ ਆਪਣੇ ਪਿੰਡ ਵਾਲੇ ਦੀ।
ਕਿਹਦੀ?
ਉਹ ਜਗਰਾਜ ਦੀ। ਉਹਨੇ ਅੱਗ ਉੱਗ ਲਾਤੀ ਤੇ ਪਰਚਾ ਪੁਰਚਾ ਪੈ ਗਿਆ ਕਹਿੰਦੇ। ਉਹ ਦੇਖ ਮਾੜੀ ਜਿਹੀ ਕੱਢ ਕੇ ਦੇਖਣਾ।
ਇੱਥੇ ਤਾਂ ਯਾਰ ਮੈਂ ਖਬਰ ਤਾਂ ਦੇਖੀ ਦੀ ਬਾਪੂ। ਐਂ ਕਰ, ਆਪਾਂ ਅੱਗ ਨਹੀਂ ਲਾਉਂਦੇ ਹੈਗੇ।
ਨਾ, ਅੱਗ ਲਾਏ ਤਾਂ ਬਿਨਾਂ ਪੁੱਤ ਫੇਰ ਸਰਦੇ ਨਹੀਂ।
ਉਹ ਜੇ ਅੱਗ ਲਾਤੀ ਫਿਰ ਆਪਣੇ ਤੇ ਫੇਰ ਕਾਰਵਾਈ ਹੋਊਗੀ। ਆਪਾਂ ਹੀ ਕਰ ਦਿੰਦੇ ਹਾਂ। ਮੇਰੀ ਗੱਲ ਸੁਣ ਬਾਪੂ, ਮਸ਼ੀਨ ਮੰਗਾ ਲੈਂਦੇ ਆ ਆਪਾਂ, ਡੱਬੇ ਜਿਹੇ ਬਣਾ ਕੇ ਉਹ ਚਕਾ ਦਾਂਗੇ।
ਉਹ ਕੋਈ ਨਹੀਂ ਚੱਕਦਾ, ਮੈਂ ਦੇਖਿਆ ਬਥੇਰੇ ਲੋਕਾਂ ਦੇ ਪਏ ਨੇ ਵਾਹਨਾਂ ਚੋਂ ਜੁੱਕਰ।
ਬਾਪੂ, ਆਪਾਂ ਅੱਗ ਲਾਉਂਦੇ ਨਹੀਂ ਹੈਗੇ, ਠੀਕ ਆ? ਹੁਣ ਪਹਿਲੀ ਵਾਹਨ ਠੇਕੇ ਤੇ ਲੈਤੇ ਹੀ ਨਾ ਤਾਂ ਉਹਦਾ ਝਾੜ ਨਿਕਲਿਆ ਕੋਈ, ਫੇਰ ਉਹੀ ਕੰਮ ਹੋ ਜਾਊਗਾ। ਵਧੀਆ ਰਹੇਗਾ, ਨਾ ਲਾ ਅੱਗ।
ਚੱਲ ਵੇਖਦੇ ਆ ਫਿਰ ਆਪਾਂ, ਕੋਈ ਗੱਲ ਨਹੀਂ, ਉਹ ਸੁਪਰ ਸੀਡਰ ਜੇ ਨਾਲ ਵਜਾ ਦਾਂਗੇ ਜੀ, ਜਿਹੜਾ ਵਿੱਚ ਹੀ ਰੋਲ ਦੇ ਦਿੰਦਾ ਕਰ, ਉਹ ਮੁੰਡੇ ਨੂੰ ਸੁਪਰ ਸੀਡਰ ਪੁੱਛ।
ਹੋਰ ਲਾ ਹੁਣ ਮੈਂ
ਲੈ ਦੇਖ ਲੈ ਮੇਰੇ ਸਾਲੇ ਦੀ ਬਾਟੀ ਬੜੀ ਪਈ ਹੈਂ, ਮਸਾਂ ਆਇਆ ਮੇਰਾ ਇੱਕ ਜੰਟੇ ਹੋਰਾਂ ਕੋਲ ਜਾ ਕੇ ਆਉਂਦੇ, ਉਹਨਾਂ ਕੋਲ ਦੇਖ ਦਿਆਂਗੇ। ਲਾਈਏ ਪੜਪਾਤ ਕੋਈ। ਦਰਵਾਜ਼ੇ ਜੇ ਤਾਂ ਖੁੱਲ੍ਹੇ ਛੱਡ ਰੱਖੇ ਨੇ ਗੇਟ ਜੀ, ਹੈਂ। ਕਿੱਥੇ ਨੇ? ਆਓ ਬੈਠੇ ਨੇ ਲੈ।
ਉੱਠ ਮੰਜੇ ਤੋਂ ਮਾੜਾ, ਦੋ ਮਿੰਟ ਉਹੀ ਸਿੱਧੀ।
ਨਾਲੇ ਆ ਉਹਦਾ ਫੋਨ ਆ ਜੂ ਇੰਨੇ ਚ।
ਹੋਰ। ਓਏ ਹਾਂ, ਕਿਹੜਾ ਆ ਗਿਆ, ਦੇਖੀਂ ਮਾੜਾ ਜਿਹਾ।
ਆ ਫੁੱਫੜ ਆ ਗਿਆ।
ਲੈ ਮੇਰੇ ਸਾਲਿਆਂ ਨੇ ਬੇੜਾ ਜਿਹਾ ਸੁੰਨੀ ਛੱਡ ਰੱਖਿਆ ਤੇ ਕੀ ਆਓ ਭਾਈ ਨੇ ਚੌੜੇ ਹੋਏ ਲੈ।
ਸਤਿ ਸ੍ਰੀ ਅਕਾਲ ਫੁੱਫੜ।
ਸਤਿ ਸ੍ਰੀ ਅਕਾਲ, ਠੀਕ ਆ ਪੁੱਤ?
ਹਾਂ, ਕਿੱਧਰੋਂ ਆਇਆ ਮੇਰਾ ਸਾਲਾ ਝੋਲਾ ਚੱਕ ਕੇ?
ਇਹਨਾਂ ਨੂੰ ਇੱਜ਼ਤ ਨਹੀਂ ਕਰਨੀ ਆਉਂਦੀ, ਠੀਕ ਹੈ?
ਠੀਕ ਆ, ਠੀਕ ਆ, ਹੋਰ?
ਇੱਧਰ ਬਹਿ ਜਾ ਫੁੱਫੜ, ਕੁਰਸੀ ਤੇ ਬਹਿ ਜਾਂਦੇ ਆ।
ਅੱਛਾ, ਕੁਰਸੀ ਤੇ ਬਹਿ ਜਾਂਦੇ ਆ, ਆਪਣੀ ਘਰ ਬਾਈ ਤੇ ਬਹਿ ਗਏ। ਹੋਰ ਸੁਣਾਓ ਫਿਰ ਨਵੀਂ ਤਾਜ਼ੀ?
ਹੋਰ ਸੈੱਟ ਆ।
ਮੈਂ ਤਾਂ ਬਾਟੀ ਬਹੁਤ ਪੈ ਗਈ, ਸੌਂਹ ਲੱਗੇ ਮੇਰੇ ਤਾਂ।
ਆ ਪਾਣੀ ਲਿਆ ਦੇ ਫੁੱਫੜ ਖਾਤਰ ਓਏ।
ਐਡੀ ਦੂਰੋਂ ਆਇਆ, ਇੱਕ ਕੁੱਤੇ ਵਾਲੇ ਤੁਹਾਡੀ ਗਲੀ ਚ।
ਅੱਡੇ ਵਾਲੀ ਦੂਰ ਨੇ, ਸਾਡੇ ਨੂੰ ਫੋਨ ਕਰਦਾ ਛੋਰੇ ਨੂੰ ਆਪੇ।
ਬੰਤ ਪਏ ਕਿ ਫੋਨ ਚੱਕਦਾ ਤਾਂ ਕੋਈ ਨਹੀਂ ਤੁਹਾਡੇ ਚ, ਹੈਂ? ਐਡੇ ਐਡੇ ਠਿੱਕਰੇ ਰੱਖ ਦੇ ਨੇ, ਚੱਕ ਲਿਆ ਕਰੋ ਇਹਨਾਂ ਨੂੰ।
ਪਤਾ ਹੀ ਨਹੀਂ ਲੱਗਿਆ ਹੋਣਾ।
ਕੁੱਤੇ ਮਗਰ ਪੈ ਗਏ ਤੇ ਚਾਦਰਾ ਪਟਾ ਪਾਤਾ ਤੀ ਮੇਰਾ ਤਾਂ, ਮਸਾਂ ਬਚ ਗਿਆ। ਹੋਰ ਸੁਣਾਓ ਫਿਰ?
ਔਰ ਜੀਰੀ ਜੂਰੀ ਵੱਢ ਲਈ?
ਵਧੀਆ, ਵਧੀਆ, ਵਧੀਆ। ਜੀਰੀ ਵੱਢ ਕੇ ਅਸੀਂ ਤਾਂ ਕਣਕ ਵੀ ਬੀਜਣ ਲੱਗ ਗਏ, ਐਡੇ ਦੀ ਹੋ ਰਹੀ ਆ।
ਤੁਸੀਂ ਕਣਕ ਕਿੱਧਰੋਂ ਬੀਜਤੀ ਆ? ਪਰਾਲੀ ਤਾਂ ਅੱਗ ਲਾਉਣ ਨਹੀਂ ਦਿੰਦੇ।
ਕੌਣ ਨਹੀਂ ਲਾਉਣ ਦਿੰਦਾ? ਅਸੀਂ ਕੱਲ੍ਹ ਤਾਂ ਹਜੇ ਲਾ ਕੇ ਆਏ, ਤੁਸੀਂ ਨਹੀਂ ਲਾਈ?
ਸਾਡੇ ਤਾਂ ਪੁਲਿਸ ਆਉਂਦੀ ਹੈਗੀ। ਤੁਹਾਨੂੰ ਪੁਲਿਸ ਨੇ ਰੋਕਿਆ?
ਉਹ ਸਾਨੂੰ ਪੁਲਿਸ ਆ ਕੇ ਹੱਥ ਲਾ ਦੇਣਗੀਆਂ, ਹੈਂ?
ਅੱਛਾ ਜੀ।
ਵਾਹ, ਉਹ ਤੇ ਆਪਣੀ ਸਰਕਾਰ, ਆਪਣੇ ਹੱਥ 'ਚ ਸਰਕਾਰ। ਹੈਂ? ਮੈਂ ਤਾਂ ਪੁਲਿਸ ਵਾਲੇ ਦੋ ਆਏ ਸੀ, ਸਾਰੀ ਰਾਤ ਮਚਾਈ ਗਏ ਅੱਗ ਜੀ ਸੀ, ਬੜਾ ਨਜ਼ਾਰਾ ਆਇਆ ਭਾਈ।
ਵੱਡਾ ਹੀ ਆ ਫਿਰ ਤਾਂ ਕੰਮ।
ਵੱਡੀ ਹੈ, ਤੈਨੂੰ ਦੱਸੀ ਤਾਂ ਹੈਗਾ ਫਿਰ। ਹੈਂ? ਦੇਖ ਲਓ ਤੁਸੀਂ ਵੀ ਲਾ ਲਓ ਲੂਦੋ ਅੱਗ ਉੱਗ ਤਾਂ ਲਾ ਦਿਓ ਤੁਸੀਂ।
ਨਾ, ਸਾਡੇ ਵਾਲਾ ਕਹਿੰਦਾ, ਸੋਰਾ ਜਿਹਾ ਕਹਿੰਦਾ ਅੱਗ ਨਹੀਂ ਲਾਉਣੀ ਹੈਗੀ, ਕਹਿੰਦਾ ਪੁਲਿਸ ਫੜ ਕੇ ਲੈ ਜਾਊ।
ਕਿਹੜਾ ਕਹਿ ਤੂੰ ਪੁਲਿਸ ਯਾਰ, ਮੈਂ ਹੈਗਾ ਜਦੋਂ ਪ੍ਰਧਾਨ, ਹੈਂ? ਫਤਿਹਗੜ੍ਹ ਵਾਲਾ ਪ੍ਰਧਾਨ ਕੌਣ ਕਹੂ ਜੇ ਮੈਂ ਨਹੀਂ ਹੈਗਾ? ਮੈਂ ਹੈਗਾ, ਚੱਲ ਪੁਲਿਸ ਆਊਗੀ ਨਾ, ਆਪੇ ਹੀ ਦੇਖ ਲਾਂਗੇ ਪੁਲਿਸ ਵਾਲਿਆਂ ਨੂੰ ਆਪਾਂ।
ਹਾਂ, ਪੁੱਛੂੰ ਮੈਂ ਸਾਡੇ ਜੋ ਛੋਰੇ ਨੂੰ, ਕੋਈ ਨਹੀਂ।
ਹੈਂ? ਪੁੱਛ ਲਈ, ਪੁੱਛ ਲਈ। ਹੋਰ ਅੱਗ ਤਾਂ ਲਾਈ ਤੋਂ ਬਿਨਾਂ ਕਿਵੇਂ ਛੱਡ ਦੂੰ ਮੈਂ? ਪਾਣੀ ਤਾਂ ਮੰਗਾਲਾ, ਦੇਖੀ ਕਿੰਨਾ ਟਾਈਮ ਹੋ ਗਿਆ ਹੈਂ, ਮੈਂ ਉੱਥੋਂ ਆਇਆ
ਓਏ ਸ਼ੋਰਿਆ, ਪਾਣੀ ਪੂਣੀ ਲਿਆ।
ਹੋਰ ਯਾਰ, ਮੋਬਾਈਲਾਂ ਨੇ ਪੱਟ ਲਈ ਦੁਨੀਆ, ਸਹੁੰ ਲੱਗੇ ਜਵਾਕ ਜੇ ਮੋਬਾਈਲਾਂ
ਉਹ ਐਂ ਕਰਦੇ ਨੇ।
ਆ ਫੁੱਫੜ, ਪਾਣੀ ਮੈਨੂੰ ਫੋਨ ਜਿਹਾ ਆ ਗਿਆ ਸੀਗਾ।
ਮੱਛੀਆਂ ਆਇਆ ਹੈ ਉਹ ਮੁੰਡਿਆ। ਅੱਛਾ ਅੱਛਾ, ਹਾਏ ਗਰਮੀ ਬਾਹਲੀ। ਲੈ ਲੈ ਆ ਲੈ।
ਆ ਝੋਲਾ ਤਾਂ ਮੈਨੂੰ ਫੜਾ ਦੇ, ਭਾਰੀ ਹੋਊਗਾ।
ਨਾ। ਝੋਲਾ, ਝੋਲਾ ਨੂੰ ਨਾ ਹੱਥ ਲਾ ਦੀ, ਕਿਤੇ ਹੋਰ ਮਰ ਜਾਓ ਸਾਰਾ ਟੱਬਰ। ਨਾ, ਝੋਲੇ ਨੂੰ ਨਹੀਂ ਕੁਛ ਕਹਿਣਾ, ਇਹ ਤਾਂ ਬੰਬ ਬੁੰਬ ਨੇ ਚ।
ਤੂੰ ਇਹ 'ਚ ਕੀ ਚੱਕੀ ਫਿਰਦਾ? ਕੱਪੜੇ ਲੀੜੇ ਹੋਣਗੇ ਵੱਧ ਤੋਂ ਵੱਧ।
ਕੱਪੜੇ ਕਾਨੂੰਨ ਨੇ, ਇਹ ਤੇ ਤਾਂ ਦੌਰਾ ਪੈ ਜੂ ਜੇ ਦਿਖਾਤਾ।
ਆਹ ਉਹ ਹੀ ਸੁੱਟੀ ਜਾਂਦਾ, ਸਾਨੂੰ
ਓਏ ਬਾਦਾ ਉਹ ਛੁੱਟ ਲਾ
ਫੁੱਫੜੇ ਆ ਵੀ ਬਾਹਲਾ ਉਹ
ਡਰਾਈ ਜਾਂਦਾ ਡਰਦਿਆਂ ਨੂੰ।
ਤੁਹਾਡੀ ਪਰਾਲੀ ਦੀ ਤਾਂ ਦੇਖ, ਹੱਥ ਲਾ ਪਾਤੂ।
ਕਰਦਾ ਹਨਾ। ਓਏ ਆ ਸੱਚੋ ਬਾਬਾ ਚੱਕੀ ਫਿਰਦਾ।
ਆਹ ਕਿੱਧਰ ਚੱਕੀ ਫਿਰਦਾ?
ਹੱਥ ਲਾਈ ਤਾਂ ਇੱਥੇ ਲੈ ਕੇ ਆਇਆ ਸੀ, ਪੁਲਿਸ ਵਾਲਾ ਦੇ ਕੇ ਗਿਆ ਸੀ ਥਾਣੇ ਦਾ।
ਹੂੰ।
ਓਏ ਦੇਖਾ ਮਾੜਾ ਫੁੱਫੜ ਦਿਖਾਈ ਮੈਨੂੰ।
ਓਏ ਤੁਹਾਡਾ ਦਾ ਗੋਲੀ ਚਲਾ ਦੇ, ਤੇਰਾ ਕੀ ਪਤਾ ਇੱਥੇ ਵਿਹੜੇ ਦਾ ਡਾ ਦੇ ਕਿਤੇ।
ਇਹਨੂੰ ਵਿੱਚ ਪਾ, ਪੁਲਿਸ ਆ ਜੂ ਸਾਡੇ ਝੋਲੇ, ਇਹਨੂੰ ਵਿੱਚ ਪਾ
ਨਹੀਂ ਨਹੀਂ,
ਫੁੱਫੜਾ ਇਹ ਤਾਂ ਯਾਰ।
ਇਹਨੂੰ।
ਮੈਂ ਲਵਾ ਕੇ ਦਿਖਾਉਂ ਇੱਕ ਤੇ ਜੋਰ ਤੇ ਅੱਗ ਤੁਹਾਡੀ, ਕਹਿਣਾ ਨਹੀਂ ਲਾਉਂਦਾ ਹੈਂ। ਆਪਾਂ ਲਾਵਾਂਗੇ ਅੱਗ, ਤੂੰ ਤਾਂ ਹੀ ਡਰੀ ਜਾਂਦੇ ਹੋ ਪਤਾ ਤੈਨੂੰ।
ਲੈ ਫਿਰ ਨਾਲ ਬਾਜੀ ਸਾਡੇ ਲਵਾਈ ਅੱਗ।
ਨਾਲ ਬਾਗ ਚੱਲਾਂਗੇ, ਨਾਲ ਨੂੰ ਕੁਛ ਹੁੰਦਾ। ਸਟਿੰਗ ਦੋ ਲਿਆ ਕੇ ਰੱਖੀ।
ਕੋਈ ਗੱਲ ਨੀ।
ਸਟਿੰਗ ਨਾਲ ਮੈਂ ਉਹ ਕਰਦਾ ਹੁੰਨਾ, ਚੈਨੀ ਮੈਂ ਨਹੀਂ ਖਾਣਾ ਹੁੰਨਾ ਇੱਥੇ ਸੌਣ ਲੱਗੇ।
ਠੀਕ ਆ।
ਫਿਰ ਤਾਂ ਆਪਣੇ ਸਰਕਾਰੀ ਬੰਦਾ, ਤੂੰ ਐ ਸਮਝ ਸਰਕਾਰੀ ਬੰਦਾ ਹੀ ਨਾਲ ਆਪਣੇ।
ਬਸ ਫਿਰ ਮੇਰੇ ਹੁੰਦੇ ਡਰਿਓ ਨਾ ਤੁਸੀਂ, ਕਾਸੇ ਚੀਜ਼ ਦੀ ਲੋੜ ਆ ਜਦੋਂ ਮਰਜ਼ੀ ਘਰੇ ਆ ਜਾਓ।
ਨਾਲ ਚੱਕੀ ਫਿਰਦੇ ਆਪਾਂ ਜਮਾ। ਕੋਈ ਗੱਲ ਨੀ, ਚੱਲਦੇ ਆ, ਕੋਈ ਨਾ।
ਭਗਵੰਤ ਮਾਨ ਨੂੰ ਛੱਡਾਂ ਹੈਂ, ਸਰਪੰਚਾਂ ਤੂੰ ਸਾਡੇ ਪਿੰਡ ਦਾ ਮੈਂਬਰਾਂ ਜੀ ਜਾਂ ਸਾਰੇ ਲਾ ਕੇ ਵਗ ਜਾਂਗੇ ਗੱਠ ਨੂੰ।
ਇਹ ਤਾਂ ਡਰਾਉਂਦਾ ਹਨਾ ਡੈਡੀ ਇਹਦਾ।
ਹੈਂ, ਡਰਾਉਂਦਾ ਨਹੀਂ, ਤੈਨੂੰ ਦੱਸਤੀ ਗੱਲ, ਜਿਹੀ ਜੀ ਗੱਲ ਦੱਸੀ ਹੋਈ ਜੀ।
ਉਹ ਬਾਹਰ ਡਰਾਉਣਾ ਇਹ। ਫੁਕਰਾ ਵਾਲਾ ਬਹਿੰਦਾ ਹੈ ਬੰਦਾ ਫੁਕਰਾ।
ਭਾਈਜਾਨ ਨੇ ਚਲਾ ਚੱਲੋ ਫਿਰ।
ਚੱਲੀਏ ਫਿਰ ਫੁੱਫੜਾ, ਨਾਲ ਲੈ ਕੇ ਚੱਲ ਆ ਜਾ।
ਹੋਰ
ਚਲੋ।
ਮੈਥੋਂ ਤੁਰਿਆ ਨਹੀਂ ਜਾਂਦਾ ਹੈਗਾ। ਹਾਂ।
ਕੋਈ ਨਾ, ਮੋਟਰਸਾਈਕਲ ਤੇ ਚੱਲਦੇ ਆਪਾਂ।
ਅੱਛਾ।
ਉਹ ਡੈਡੀ ਇਹ ਆਪਾਂ ਨੂੰ ਸਾਫ ਸੂਨਾ ਦੇ ਫੁੱਫੜ ਦਾ ਕਿਤੇ।
ਓਏ ਆ ਜਾਓ ਤੁਸੀਂ।
ਅੱਜ ਫੁਕਰੇ ਦਾ ਜ਼ੋਰ ਰੱਖਾਂਗੇ।
ਓਏ ਆ ਜਾਓ ਨਾ ਜਰਾ, ਓਏ ਫੁੱਦੂ ਸਮਝ ਰੱਖਾ ਜਾ, ਮੈਂ 10 ਘਰਾਂ ਦੇ ਤਾਂ ਪਰਾਲੀ ਮਚਾਤੀ।
ਚੱਲ ਚੱਲ ਫੁੱਫੜ, ਚੱਲ ਚੱਲ ਚੱਲ, ਆ ਦਾਤੀ ਚੱਕ ਲਈਏ ਹਨਾ।
ਆ ਜਾਓ ਆ ਜਾਓ।
ਆ ਜਾ।
ਬਸ ਠੀਕ ਆ।
ਬਸ ਤੁਸੀਂ ਉਰੇ ਦੱਸੋ, ਆਪਾਂ ਤਾਂ ਹੁਣ ਲਾ ਕੇ ਬਾਜਾਂਗੇ ਅੱਗ।
ਨਹੀਂ ਲਾਉਂਦੀ। ਆ ਗਿਆ ਆਪਣਾ ਖੇਤ, ਆ ਗਿਆ ਆਪਣਾ ਖੇਤ।
ਉਤਰੋ ਉਤਰੋ, ਖਰਚਾ ਬੋਚ ਕੇ ਬੋਚ।
ਪਾਣੀ ਪੂਣੀ ਲਿਆਉਣਾ ਭੁੱਲ ਗਏ।
ਹੈਂ, ਚੱਲ ਕੁਛ ਨਹੀਂ ਹੁੰਦਾ, ਪਾਣੀ ਪਾਣੀ ਨੂੰ ਕੀ ਹੁੰਦਾ।
ਉਹ ਪਾਣੀ ਇੱਥੇ ਕੋਠੇ 'ਚ ਪੀ ਲਾ।
ਚਲੋ ਫਿਰ ਆ ਗਏ।
ਚਲੋ।
ਲੈ ਮੁੰਡਿਆ ਦਾਤੀ।
ਆ ਦਾਤੀ ਮੈਨੂੰ ਫੜਾ। ਅੱਗ ਜੀ ਕਿੱਥੋਂ ਲਾਈਏ ਫਿਰ ਰੈਡੀ?
ਆਪਾਂ ਹੋ ਉੱਥੇ ਲਾਵਾਂਗੇ ਪੁੱਤ।
ਉਹ ਮੋਟਰਸਾਈਕਲ ਤਾਂ ਲੈ ਆਉਂਦੇ ਜਰਾ।
ਓਏ ਐ ਆ ਫੁੱਫੜਾ, ਅੱਗ ਉੱਗਣਾ ਪੈ ਜੇ।
ਕੁਛ ਨਹੀਂ ਹੁੰਦਾ ਯਾਰ, ਲੈ ਮੋਟਰਸਾਈਕਲ ਤੁਸੀਂ ਤਾਂ।
ਉਹ ਪੈਟਰੋਲ ਤੇ ਮਸ਼ੀਨਰੀ ਆ ਪ੍ਰਾਹੁਣਿਆ।
ਕਾਹਨੂੰ ਪੈਂਦਿਆਂ ਨੇ ਮਸ਼ੀਨਰੀ ਦਾ ਤਾਂ ਉਹੀ ਕੱਚੇ ਜਿਹੇ ਕੰਮ ਕਰਦੇ ਹੋ। ਚਲੋ ਚਲੋ ਹੁਣ।
ਚੱਲ ਕੋਈ ਨਾ,
ਹੋਰ ਯਾਰ ਤੁਰਿਆ।
ਆਰੂ ਜੀ ਲਾ ਦਿੰਨੇ ਆਗੇ।
ਹਾਂ ਔਰ ਲਾ ਦੋ।
ਹਾਂ, ਇੱਥੇ ਜੇ ਲਾ ਦੋ, ਇੱਥੇ ਜੇ ਲਾ ਦੋ।
ਲੈ ਰਹੀ ਡੱਬੀ ਫੜਾਈ।
ਉਹ ਤੰਗਲੀ ਨੀ ਲੈ ਕੇ ਆਓ ਤੁਸੀਂ। ਓਏ ਜਾ ਓਏ, ਤੁਹਾਡੇ ਛੱਡ ਲੋ ਦੋਨੀ ਕਲਾਨੋ ਤੁਸੀਂ, ਤੰਗਲੀ ਨਾਲ ਤਾਂ ਅੱਗ
ਨਾ ਤੱਗੜੀ ਲੈ ਕੇ ਨਾ ਡੱਬੀ।
ਚੱਲ ਕੋਈ ਗੱਲ
ਲੱਗੂਗੀ। ਤੰਗਲੀ ਤੋਂ ਲਾ ਦੋ ਅੱਗ, ਦੇਖੀ ਜਾਊਗੀ।
ਚੱਲ ਬਿਨਾਂ ਉਹ ਤੋਂ ਡੱਬੀ ਦੱਸ, ਡੱਬੀ ਹੈਗੀ ਤੇਰੇ ਲਵੇ? ਲੈ
ਓਏ
ਨਾ ਮੈਂ ਤਾਂ
ਯਾਰ
ਛੱਡ ਲਈ ਹੋ ਜਾ ਓਏ, ਤੁਹਾਡੇ ਯਾਰ ਮੈਂ ਲਾਵਾਂ ਅੱਗ।
ਉਹ ਆ ਤਾਂ ਯਾਰ ਆਪਣਾ ਪਹਿਲੀ ਮਸ਼ੀਨ ਥੱਲੇ ਪਵਾ ਦੂ ਪਟੇ ਵਾਲੀ
ਫੁੱਫੜਾ ਇਹਨੂੰ ਯਾਰ, ਤੂੰ ਇਹਨੂੰ ਵਿੱਚ ਹੀ ਰੱਖ
ਓਏ ਓਏ
ਥੱਲੇ।
ਤੂੰ ਬਾਈ ਬਣ
ਕੁਛ ਨੀ
ਇਹਨੂੰ ਵਿੱਚ ਹੀ ਰੱਖ ਇਹਨੂੰ।
ਕੇ ਯਾਰ।
ਨਾ ਤਾਂ ਤੁਸੀਂ ਡੱਬੀ ਲੈ ਕੇ ਆਓ ਜਾਂ ਨਾ ਦੋਨੀ ਕਲਾਨੋ ਮੇਰੇ ਛਾਲੇ, ਤੁਸੀਂ ਮਚਾਏਂਗੇ ਕਦੇ ਨਾਲ ਹੁਣ।
ਤੂੰ ਜੇਬਾਂ ਫਰੋਲੇ ਭੁੱਲ ਜਾਂਦਾ, ਇਹਦੀ ਜੇਬ ਚ ਹੋਊ ਪੱਕਾ।
ਦੇਖ ਡੱਬੀ, ਦੇਖ ਡੱਬੀ, ਦੇਖ ਹੋਰ।
ਇਹਨੂੰ ਧਰ ਦੇ, ਇਹਦੇ ਬਿਨਾ ਕਿਹੜਾ ਡਿੱਗਦਾਗਾ।
ਲੈ ਉਹ ਮੈਂ
ਓਏ ਨਾ ਨਾ ਮਰਵਾਦੀ ਤੂੰ ਆਪਦਾ ਕੰਜਰ ਦਾ ਡੱਬੀ ਪਾਈ ਫਿਰਦਾ ਜਮੀ ਉਹ।
ਆਹ ਦੇਖ, ਆਹ ਦੇਖ, ਆਹ ਪਾਈ ਫਿਰਦਾ ਡੱਬੀ, ਇਹਨੂੰ ਹੀ ਲਾ ਦਿੰਨੇ ਆ।
ਆ ਜਵਾਕ ਇਹ ਕੀ ਕਰੀ ਨੇ, ਅੱਗ ਉੱਗ ਲਾਉਂਦੇ ਨੇ ਇਹ। ਖੜ ਜਾ, ਮੈਂ ਲਵਾਉਣਾ ਇਹਨੂੰ ਅੱਗ। ਕਰਨ ਦੇ ਮੁਲਾਜ਼ਮ ਨੂੰ ਫੋਨ। ਹੈਲੋ, ਸਤਿ ਸ੍ਰੀ ਅਕਾਲ ਜੀ। ਹਰਨੈਲ ਬੋਲਦਾ ਜੀ ਖੀਵੇ ਤੋਂ ਜੀ। ਹਾਂਜੀ, ਆ ਜਵਾਕ ਇਹ ਨਾ ਅੱਗ ਲਾਈ ਜਾਂਦੇ, ਸਾਡੇ ਗੁਆਂਢੀ ਨੇਗੇ, ਆਲੂ ਵਾਲੇ ਜੰਟੇ ਹੈਗੇ। ਹਾਂਜੀ, ਆ ਜਾਓ ਜੀ। ਲਵਾਉਣਾ, ਖੜ ਜਾਓ ਤੇ ਅੱਗ ਉਹਦੇ ਮੋਟਰ ਤੇ ਕੁੱਟੇ ਦੀ ਨਾ, ਸਾਡੀ ਮੋਟਰ ਤੇ ਨਾ ਆਇਆ ਕਰੋ। ਹੁਣ ਕੱਢਾਂਗੇ ਤੁਹਾਡਾ ਧੂੰਆਂ ਮਾਰ ਕੇ। ਹੁਣ ਲੰਘ ਗਿਆ ਮੁਲਾਜ਼ਮ, ਆਪੀ ਦੇਖ ਲੈਣਗੇ ਨਾ, ਲੱਗ ਜੂ ਪਤਾ ਵੀ ਕੌਣ ਕੀ ਕਰਦਾ, ਕਿਹੜਾ ਕੀ ਕਰਦਾ ਗਾ।
ਉਹ ਮੈਂ ਬਾਥਰੂਮ ਕਰਿਆ ਮਹਾਰਾਜ। ਹੈਂ?
ਜਾ ਹੁਣ ਤੇਰਾ ਪ੍ਰਾਹੁਣੇ ਪਿਸ਼ਾਬ ਨਿਕਲ ਆਇਆ।
ਉਹ ਮੈਂ ਯਾਰ ਕਰੇ ਕਰਕੇ ਨਹੀਂ ਆਇਆ, ਮੈਂ ਕਰਿਆ ਮੈਂ ਇਹਨੇ ਅੱਗ ਉੱਗ ਲਾਓ ਤੁਸੀਂ।
ਆਹ ਉਰੋਂ ਗਿੱਲੇ ਜਿਹੇ ਨੇ, ਆਪਾਂ ਉਹ ਉੱਥੋਂ ਗਾਹਾਂ ਤੋਂ ਲਾ ਦਿੰਨੇ ਆ। ਆਹ ਉਰੇ ਗਿੱਲੇ ਜਿਹੇ ਨੇ ਕਰਤੇ, ਉਹ ਉੱਥੋਂ ਮਾੜਾ ਸੁੱਕੇ ਤੇ ਲਾ ਦਿੰਨੇ ਆਗੇ।
ਜਿੱਥੋਂ ਮਰਜ਼ੀ ਲਾਉਣੇ ਲਾ ਦੇ, ਚੱਲ।
ਚੱਲ ਤੂੰ ਉੱਥੇ ਬਹਿ ਜਾ ਜਾ ਕੇ ਛਾਂ 'ਚ।
ਇੰਨਾ ਪਰੇ ਤੀ ਬਾਥਰੂਮ ਦਾ ਜੋੜ ਨਾ ਮੇਰੇ ਸਾਲੇ ਨੇ ਬੱਚੀ ਕੱਢਣ ਵਾਲਾ ਕਰਤਾ ਛੋਡਲਾ ਨੇ। ਅੱਗ ਤਾਂ ਮਚਾਈ ਜਾਂਦੇ ਨੇ, ਤਾਂ ਤੂੰ ਹਿਸਾਬ ਕਰ ਲੈ। ਓ ਬਾਬਲਾ। ਉਹ ਤੇਰੀ ਭੈਣ ਨੂੰ ਪੁਲਿਸ ਆ ਗਈ ਓਏ। ਉਹ ਮਾਰੇ ਗਏ ਮੇਰਾ ਸਾਲਿਆ। ਇੱਧਰ ਭੱਜਾਂ, ਇੱਧਰ ਹੀ ਲੰਘ ਜਾਨਾ। ਤੇਰੀ ਭੈਣ ਨੂੰ ਮਾਰੇ ਗਏ, ਪੁਲਿਸ ਆ ਗਈ ਤੇਰੀ, ਰੱਖ ਦੇ ਦੇ। ਹਾਏ ਓ ਬਾਬਲਾ, ਮਰ ਗਏ। ਹੁਣ ਕੀ ਕਰਾਂਗੇ?
ਉਹ ਚੱਲਦੀ ਨਹੀਂ ਹੈਗੀ ਬਾਪੂ, ਉੱਥੇ ਹੀ ਲਾ ਦਿੰਨੇ ਆ ਸੁੱਕੀ ਚ।
ਚੱਲ ਆ ਪੁੱਤ, ਕਿੱਥੇ ਨੇ?
ਆਹ ਉਰੇ ਲਾ ਦਿੰਨੇ ਆ, ਦੇਖ। ਆਹ ਉਰੇ ਠੀਕ ਆ, ਆਹ ਦੇਖ। ਡਾਹਣੀਆਂ ਡੂਣੀਆਂ ਤੋੜ ਲਿਆਉਂਦੇ, ਕਈ ਵਾਰ ਸਾਈਡਾਂ ਤੇ ਅੱਗ ਬਾਹਲੀ ਫੈਲ ਜਾਂਦੀ ਆ।
ਓਏ ਬੁਝਾ ਦੇ ਅੱਗ, ਬੁਝਾ ਦੇ, ਛੇਤੀ ਕਰ।
ਉਹ ਕੀ ਹੋ ਗਿਆ?
ਉਹ ਦੇਖ ਮੁਲਾਜ਼ਮ ਆ ਗਏ।
ਆਜੋ, ਆਜੋ, ਬਾਹਰੇ ਆਜੋ।
ਤੇਰੇ ਫੁੱਫੜ ਨੇ ਮਰਵਾ ਤੇ ਹੁਣ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਕੀ ਕਰਦੇ ਸੀ ਤੁਸੀਂ?
ਇਹ ਤਾਂ ਅੱਗ ਲਾਉਂਦੇ ਸੀਗੇ ਜੀ, ਤੁਹਾਨੂੰ ਪਤਾ ਫਿਰ ਹੋਰ ਹੱਲ ਵੀ ਨਹੀਂ ਹੈਗਾ ਕੋਈ ਸਾਡੇ ਕੋਲੇ।
ਫਿਰ ਐਂ ਤਾਂ ਨਹੀਂ ਵੀ ਤੁਸੀਂ ਅੱਗ ਲਾਓਗੇ, ਮਨਾ ਕਰਿਆ ਹੋਇਆ, ਪ੍ਰਦੂਸ਼ਣ ਤਾਂ ਪਹਿਲੀ ਵਾਲਾ ਹੋ ਰਿਹਾ।
ਕੋਈ ਗੱਲ ਨਹੀਂ, ਤੂੰ ਰੈਡੀ ਕਾਹਨੂੰ ਡਰੀ ਜਾਂਦਾ ਯਾਰ, ਫੁੱਫੜ ਆਪਣੇ ਨਾਲ ਹੈਗਾ।
ਲੈ ਫਿਰ ਬੁਲਾ ਕੇ।
ਫੁੱਫੜ ਉਹ ਪ੍ਰਧਾਨ ਆ ਜੀ ਮੈਂ ਲਿਆਉਣਾ ਬੁਲਾ ਕੇ।
ਬੁਲਾ ਕੇ ਲਿਆ।
ਉਰੇ ਆ ਪਹਿਲਾਂ।
ਉਰੇ, ਉਰੇ ਆ।
ਕਾਹਦਾ ਪ੍ਰਧਾਨ ਆ ਉਹ?
ਕਿਹੜਾ ਪ੍ਰਧਾਨ ਆ ਤੁਹਾਡਾ?
ਕਾਲੀ ਦੁਨੀਆ ਦਾ ਪ੍ਰਧਾਨ ਆ ਜੀ ਮੇਰਾ ਫੁੱਫੜ, ਮੁੱਖ ਮੰਤਰੀ ਨਾਲ ਉਹਦੀ ਸਿੱਧੀ ਹੈਗੀ।
ਕਿਹੜਾ ਪ੍ਰਧਾਨ ਆ ਕਾਲੀ ਦੁਨੀਆ ਵਾਲਾ?
ਮੈਂ ਕਹਿੰਦਾ ਜੀ ਸੋਨੂ ਮੱਲਾ, ਤੁਸੀਂ ਉਹਨੂੰ ਜਾਣਦੇ ਹੋਵੋਗੇ।
ਜਾਣਦੇ ਨੇ, ਤੁਸੀਂ ਜਾਣਦੇ ਉਹਨੂੰ।
1 ਮਿੰਟ ਦਿਓ ਬਸ, ਮੈਂ ਹੁਣੀ ਆ ਗਿਆ ਉਹਨੂੰ ਬੁਲਾ ਕੇ।
ਨਾ, ਮੇਰੀ
ਮੰਤਰੀ ਆ ਉਹ ਕੋਈ?
ਮੰਤਰੀਆਂ ਤੋਂ ਵੀ ਉੱਪਰ ਦੀ ਆ ਜੀ ਉਹ ਤਾਂ।
ਉੱਤੇ ਦੀ ਚੀਜ਼ ਆ ਉਹ ਤਾਂ।
ਫਿਰ ਐਂ ਤਾਂ ਨਹੀਂ ਵੀ ਉਹਦੇ ਸਿਰ ਤੇ ਤੁਸੀਂ ਅੱਗ ਲਾ
ਅਸੀਂ ਤਾਂ ਆਈਂ ਲਾਵਾਂਗੇ ਸਿਰ ਤੇ ਅੱਗ, ਤੂੰ।
ਮੈਂ ਬੁਲਾ ਕੇ ਲਿਆਉਣਾ ਰੈਡੀ ਫੁੱਫੜ ਨੂੰ, 1 ਮਿੰਟ
ਤੂੰ ਬੋਲਦਾ ਕਿਵੇਂ ਯਾਰ, ਵੱਡਾ SHO ਆ ਇਹ।
ਹੋਊਗਾ ਆਪਦੇ ਘਰੇ ਹੋਊਗਾ, ਕੀ ਕਰੀਏ ਫਿਰ?
ਫੁੱਫੜ।
ਲੈ, ਆਹ ਦੇਖ ਲਓ ਜੀ, ਪਹਿਲਾਂ ਤਾਂ ਨਹੀਂ ਬੋਲੀ।
ਗੋਡੇ ਪਵਾਉਣੇ ਪੈ ਜਾਣਗੇ।
ਕਿੱਧਰ ਲੰਘ ਗਿਆ ਫੁੱਫੜ ਆ ਉਰੇ ਫਿਰਦੇ। ਓ ਫੁੱਫੜ, ਫੁੱਫੜ ਕਿੱਧਰ ਲੰਘ ਗਿਆ ਭੈਣ ਦਾ? ਹਜੇ ਤੱਕ ਉਹ ਤੋਂ ਬਾਥਰੂਮ ਹੀ ਨਹੀਂ ਹੋਇਆ ਯਾਰ। ਤੂੰ ਤਾਂ ਹੀ ਟੱਪ ਟੁੱਪ ਗਿਆ ਕਿਤੇ ਸਾਡੇ ਬੰਬ ਬਣਾ ਕੇ।
ਕੀ ਕਰੀ ਜਾਂਦੇ ਹੋ ਤੁਸੀਂ ਇਹ? ਪਹਿਲਾਂ ਤੁਹਾਨੂੰ ਤਮੀਜ਼ ਹੀ ਨਹੀਂ ਹੈਗੀ ਬੋਲਣ ਦੀ, ਸਾਹਿਬ ਮੂਹਰੇ ਕਿਵੇਂ ਬੋਲੀ ਜਾਂਦੇ ਹੋ?
ਅਸੀਂ ਤਾਂ ਹੀ ਲਾਵਾਂਗੇ ਜੀ ਅੱਗ।
ਵੱਡਾ ਸਾਹਿਬ ਆ ਇਹ।
ਹੋਊਗਾ, ਆਪਦੇ ਘਰੇ ਹੋਊਗਾ ਫਿਰ ਵੱਡਾ ਸਾਹਿਬ, ਅਸੀਂ ਕਰੀਏ।
ਐ ਕਿਵੇਂ ਲਾ ਦੇਂਗਾ ਤੂੰ?
ਯਾਰ ਸੈਂਸ ਹੀ ਨਹੀਂ ਹੈਗੀ, ਦੇਖ ਲਓ ਜੀ ਤੁਸੀਂ ਆਪ।
ਐਸ ਤਾਂ ਹੁਣ ਸਿਖਾ ਦੇਣੇ ਇਹਨੂੰ।
ਸੈਂਸ ਤਾਂ ਹੈ ਨਹੀਂ ਸਾਨੂੰ, ਕੁਝ ਵੀ ਨਹੀਂ ਹੈਗਾ।
ਪੜਾ ਰੁਕਦਾ ਵੀ ਚਾਰ ਪੰਜ ਲਾ ਜਾਂਦਾ, ਲਾ ਲਾ ਸਾਹਿਬ ਤੂੰ।
ਆ ਪਟੇ ਪੁਟੇ ਸਾਡੇ ਤੋਂ ਕੁਝ ਨਹੀਂ ਕਹਿੰਦੇ, ਉਹ ਬਣਾਉਣਗੇ ਸਾਡਾ ਬੰਦੇ ਲੋੜ
ਨਾ ਹੁਣ ਤੁਸੀਂ ਐਂ ਲਾਓਗੇ?
ਕਰੀਏ ਬੱਤ ਫਿਰ ਇਹਨੂੰ, ਕਰ ਦਨੇ ਹੁਣ।
ਦੇਖਦੇ ਆ ਉਹਨੂੰ ਪਹਿਲਾਂ, ਉਹਨਾਂ ਦਾ ਉਹ ਦੇਖਦੇ ਆ ਕਿਹੜਾ ਆਊਗਾ ਉਧਰੋਂ।
ਉਹ ਮੈਨੂੰ ਤਾਂ ਲੱਗਦਾ ਕਿਹੜਾ ਆਊਗਾ ਉਹ ਤਾਂ ਲੱਗ ਗਿਆ।
ਪਹਿਲਾਂ ਤਾਂ ਉਹ ਦੇਖਦੇ ਆ ਤੁਹਾਡਾ।
ਆਊਗਾ।
ਤੂੰ ਚੱਲ ਇਹਨੂੰ ਕੋਠੇ ਲਵੇ ਲੈ ਕੇ ਜਾਣਾ ਜੀ ਮੈਂ।
ਅਸੀਂ ਬੁੜੇ ਬੁੜੇ ਨਹੀਂ ਦੇਖਦੇ ਵੀ ਬੁੜਾ ਹੈਗਾ ਬੰਦਾ।
ਚੱਲ ਚੱਲ ਉਰੇ ਬੈਠ, ਉਰੇ ਉਰੀ ਬਹਿ ਜਾ, ਧੁੱਪੀ ਬਿਠਾਉਣਾ ਜੀ ਇਹਨਾਂ ਨੂੰ।
ਚੱਲ ਚੱਲ ਬੈਠ ਬੈਠ।
ਬੈਠ ਉਰੀ ਬੈਠ ਤੂੰ, ਇਹਨੂੰ ਬਿਠਾ। ਮੈਂ ਉਮਰ ਦਾ ਲਿਹਾਜ਼ ਕਰਦਾ ਸੀ, ਬੋਲਦੇ ਹੀ ਹੋਰ ਲੋਟਾ ਹੀ ਹੁਣ।
ਮੈਥੋਂ ਬੈਠਾ ਜਾਂਦਾ ਥੱਲੇ, ਗੋਡੇ ਬਾਹਰ ਦੁਖਦੇ ਆ ਜੀ।
ਤੇ ਗੋਡੇ ਦੁਖਦੇ ਨੇ ਤੇਰੇ, ਤੂੰ ਲੈਣਾ ਪੰਗੇ ਕਿਵੇਂ
ਕੋਈ ਨਾ ਇਹਨੂੰ
ਮਰ ਗਏ ਤੀ ਮੇਰੇ ਸਾਲੇ, ਭੱਜ ਲੈ, ਤੇਰੀ ਭਾਈ ਨੂੰ ਮਾਰੇ ਗਏ ਤੇਰੀ।
ਓਏ ਹੋ ਜਾਂਦਾ ਫੁੱਫੜ ਤਾਂ ਹੋ ਜਾਂਦਾ। ਓ ਫੁੱਫੜਾ, ਓ ਫੁੱਫੜਾ ਇੱਧਰ ਆ। ਓ ਫੁੱਫੜਾ ਦਾ ਭੈਣ ਦਾ ਹੋਰ ਹੀ ਕੰਮ ਕਰਾ। ਓ ਫੁੱਫੜਾ, ਉਹ ਕਿਹੜਾ ਸੁਣਦਾ ਯਾਰ ਹੁਣ, ਇਹ ਤਾਂ ਹੋਰ ਹੀ ਕੰਮ ਹੋ ਗਿਆ ਹੁਣ। ਚੱਲ ਫਿਰ ਦੇਖਦੇ ਆ ਕੀ ਬਣਦਾ।
ਆ?
ਉਹ ਲੰਘਣ ਆਇਆ ਵੀ ਮੈਂ ਉਹਦੇ ਨਾਲ ਜਾਨਾ ਮਾੜਾ ਜਿਹਾ।
ਗੁੰਡਾ ਕਰਦੀਆਂ ਕਰਦਾ ਹਲੇ ਤੂੰ।
ਉਰੇ ਆ ਓਏ, ਕਿਹੜਾ ਤੁਹਾਡਾ ਫੁੱਫੜ ਇੱਥੇ?
ਲਿਆ ਲਿਆ ਇਹਨੂੰ ਲਿਆ, ਲਿਆ ਇੱਧਰ ਲਿਆ।
ਚੱਲ ਆ ਜਾ ਓਏ। ਭੱਜਦਾ ਸੀਗਾ ਉੱਤੋਂ ਬਹਾਨੇ ਲਾ ਕੇ ਫੁੱਫੜ ਦੇ।
ਉਹ ਤੇਰਾ ਫੁੱਫੜ ਕਿੱਧਰ ਭੱਗ ਗਿਆ ਓਏ?
ਬਹਾਨੇ ਆਉਂਦਾ।
ਫੁੱਫੜ ਦਾ ਡੈਡੀ ਭੱਜ ਗਿਆ।
ਕਿਹੜਾ ਫੁੱਫੜ ਦੀ ਭੱਜਦਾ ਦੀ ਉੱਥੋਂ?
ਮਰਵਾ ਤੇ ਉਹ ਤੇਰੇ ਫੁੱਫੜ ਨੇ ਅੱਜ ਓਏ।
ਫੁੱਫੜ ਕਿਹੜਾ ਦੀ ਤੁਹਾਡਾ? ਭੱਜਦਾ ਦੀ ਉੱਥੋਂ ਬਹਾਨੇ ਲਾ ਕੇ। ਬੈਠ ਉੱਥੇ ਬੈਠ।
ਉਹ ਕਾਹਨੂੰ ਬਹਾਨੇ ਲਾਉਂਦੇ ਨੇ।
ਗਲਤੀ ਹੋ ਗਈ ਇਸ ਤਾਂ, ਗਲਤੀ ਹੋ ਗਈ।
ਬਿਠਾ ਇਹਨਾਂ ਨੂੰ, ਪਾ ਇਹਨਾਂ ਨੂੰ।
ਪਹਿਲਾਂ ਤਾਂ ਬੋਲਦੇ ਦੇਖੋ ਕਿਵੇਂ ਦੀ ਰੁੱਖਾ ਚੱਲਦੇ ਦੀ ਆਪਣੇ ਮੂਹਰੇ।
ਆ ਬੁੜਾ ਜਿਹਾ ਤਾਂ ਜ਼ਿਆਦਾ ਹੀ ਬੋਲਦਾ ਕੁਛ।
ਬਾਹ ਇਹਨਾਂ ਨੂੰ ਪਾਓ ਲੰਮੇ ਜੀ, ਇਹਨਾਂ ਦੇ ਪਟੇ ਲਾਉਣ ਤੇ ਫਿਰ ਐ
ਚੱਲ ਚੱਲ।
ਉਹਦੇ ਸਿਰ ਤੇ ਬੋਲਦੇ ਸੀ ਅਸੀਂ, ਉਹ ਭੱਜ ਗਿਆ ਹੁਣ ਕੰਜਰ ਸਾਨੂੰ ਲਵਾ ਕੇ ਅੱਗ।
ਐਂ ਕਿਵੇਂ ਲਵਾ ਕੇ ਭੱਜ ਗਿਆ? ਲੰਮੇ ਪਾਓ ਤੁਸੀਂ ਇੱਥੇ, ਪਾਓ ਲੰਮੇ।
ਚਲੋ ਚਲੋ,
ਭਾਵੇਂ ਪੁਲਿਸ ਨੂੰ ਕੋਈ ਸਮਝਦੀ ਨਹੀਂ ਹੈਗੇ ਇਹ।
ਮਰਵਾ ਤੇ
ਬੈਠ ਬੈਠ ਇੱਥੇ ਬੈਠ, ਆ ਫੜਾ ਸੋਟੀ ਇੱਧਰ ਫੜਾ।
ਉਹ ਕਾਹਨੂੰ ਇਹਦੇ ਸਾਰੇ ਤੇ ਬੈਠਾ ਨਹੀਂ ਹੁੰਦਾ।
ਬੈਠ ਬੈਠ ਬੈਠ। ਊਂ ਕਾਹਨੂੰ ਅੱਗ ਲਾਉਣ ਵੇਲੇ ਤਾਂ ਭੱਜ ਗਏ ਆ ਤੂੰ ਖੇਤ। ਬੈਠ, ਕਿਉਂ ਲਾਉਂਗੇ ਹੁਣ?
ਫਿਰ ਇਹਦਾ ਹੱਲ ਵੀ ਦੱਸੋ ਜੀ ਕੋਈ।
ਚੱਲ ਕੋਈ ਨਾ, ਹੱਲ ਦੱਸਦੇ ਆ ਤੁਹਾਨੂੰ, ਆ ਜਾਓ ਉੱਥੇ, ਆ ਜਾਓ।
ਸਾਹਿਬ ਜੀ, ਸੋਟੀ ਦਾ ਫੜਾ ਜੋ।
ਆ ਲੈ ਉਹ ਖੜਾ, ਚੱਲ ਆਇਆ, ਬਹਿ ਜਾਓ ਉੱਥੇ। ਕਿਸੇ ਮਗਰ ਲੱਗ ਕੇ ਤੁਸੀਂ ਆਏ ਉਹ ਕਰਦੇ ਹੋ, ਸਾਨੂੰ ਉੱਤੋਂ ਗੁੰਮਰਾਹ ਕਰਦੇ ਹੋ।
ਲਓ ਵੀ ਸਾਡੇ ਵਾਲਾ ਬਹੁਤ ਪ੍ਰਾਹੁਣਾ ਜਿਹਾ ਮਰਵਾ ਗਿਆ ਸਾਨੂੰ ਤਾਂ।
ਚੱਲ ਬੈਠੋ ਰੇ, ਚਲੋ ਇੱਥੇ ਬਹਿ ਜਾਓ ਜੀ ਤੁਸੀਂ।
ਸਾਹਿਬ ਜੀ, ਮੈਂ ਪਹਿਲਾਂ ਮਸਾਂ ਖੜਾ ਹੋਇਆ।
ਬਾਪੂ ਉਰੇ ਬਹਿ ਜਾ ਥੱਲੇ। ਨਹੀਂ
ਪਹਿਲਾਂ ਤੁਸੀਂ ਕਿਸੇ ਪਾਸੇ ਲੱਗੇ ਹੋ, ਪਤਾ ਨਹੀਂ ਨਾ ਲੱਗੇ ਹੋ, ਉਧਰ ਜਾ ਕੇ ਮੈਨੂੰ ਕਹਿੰਦਾ ਜੀ ਕੋਈ ਭੱਜਿਆ ਜਾਂਦਾ, ਅੱਗੇ ਉਹ ਤਾਂ ਭੱਜ ਗਿਆ।
ਸਾਹਿਬ ਜੀ, ਹੈਗਾ ਸੀ ਸਾਡਾ ਉਹ ਰਿਸ਼ਤੇਦਾਰ ਸੀ, ਪ੍ਰਾਹੁਣਾ ਸੀ ਬਾਹਰ।
ਉਹ ਸਾਡਾ ਫੁੱਫੜ ਸੀਗਾ ਜੀ, ਉਹ ਕਹਿੰਦਾ ਮੈਂ ਮੁੱਖ ਮੰਤਰੀ ਨਾਲ ਮੇਰੀ ਸਿੱਧੀ ਆ, ਕਹਿੰਦਾ ਤੁਸੀਂ ਲਾਓ ਅੱਗ। ਅਸੀਂ ਤਾਂ ਉਹਦੇ ਮਗਰ ਲੱਗ ਗਏ ਜੀ। ਫਿਰ ਹੋਰ ਸਾਡੇ ਕੋਲੇ ਹੱਲ ਵੀ ਕੀ ਹੈ ਜੀ ਅੱਗ ਲਾਉਣ ਤੋਂ ਬਿਨਾਂ? ਤੁਸੀਂ ਹੱਲ ਦੱਸ ਦਿਓ।
ਸਾਨੂੰ ਕੁੱਟਣ ਤਾਂ ਆ ਗਏ, ਹੁਣ ਹੱਲ ਕੱਢ ਕੇ ਦਿਓ ਸਾਨੂੰ।
ਕੁੱਟਿਆ ਤੁਹਾਨੂੰ ਐ ਨਹੀਂ, ਤੁਸੀਂ ਮੂਹਰੇ ਬੋਲਦੇ ਹੋ, ਕੋਈ ਉਹੀ ਨਹੀਂ ਮੰਨਦੇ ਤੁਸੀਂ। ਹਾਂ ਵੀ ਵਰਦੀ ਪਾਈ ਕੋਈ ਖੜਾ ਮੂਹਰੇ।
ਸਰ ਤੁਸੀਂ ਚਲੋ ਜੀ ਅਸੀਂ ਗਲਤੀ ਮੰਨਦੇ ਹਾਂ, ਅਸੀਂ ਬੋਲੇ ਮੂਹਰੇ ਤੇ ਅੱਗ ਵਾਲੀ ਵੀ ਅਸੀਂ ਗਲਤੀ ਮੰਨਦੇ, ਇਹਦਾ ਹੱਲ ਦੱਸ ਦਿਓ ਵੀ ਇਹਦਾ ਹੱਲ ਕੀ ਆ ਹੁਣ।
ਅਸੀਂ ਤਾਂ ਉਹਦੇ ਸਿਰ ਤੇ ਬੋਲਦੇ ਸੀ, ਉਹ ਭੱਜ ਗਿਆ ਉਹ।
ਇਹਦਾ ਹੁਣ ਅਸੀਂ ਵੀ ਸਾਰੇ ਖੇਤੀ ਕਰਦੇ ਆਂ, ਅਸੀਂ ਵੀ ਮੂਹਰੇ ਕਣਕ ਕੁਣਕ ਬੀਜਾਂਗੇ।
ਹਾਂਜੀ
ਉਹ ਤਾਂ ਹੁਣ ਆਪਾਂ ਨੂੰ ਵੀ ਪਤਾ ਵੀ ਕਿਸਾਨਾਂ ਨਾਲ ਪਹਿਲਾਂ ਮੀਂਹ ਨੇ ਮਾਰ ਕਰੀ ਐ, ਇਦੋਂ ਬਾਅਦ ਵੀ ਹੁਣ ਜੇ ਆਹ ਨਹੀਂ ਕਰਦੇ ਵੀ ਫਿਰ ਕਣਕ ਨੂੰ ਵੀ ਨੁਕਸਾਨ ਹੁੰਦਾ।
ਹਾਂਜੀ। ਹਾਂਜੀ। ਹਾਂ ਜੀ, 20-20 ਕਿੱਲਿਆਂ ਵਾਲੇ ਅੱਗ ਲਾਈ ਜਾਂਦੇ ਨੇ, ਉਹਨਾਂ ਨੂੰ ਤਾਂ ਕੋਈ ਹੱਥ ਨਹੀਂ ਪਾਉਂਦਾ, 2 ਕਿੱਲਿਆਂ ਨੂੰ ਆ ਕੇ ਪੁਲਿਸ ਫੜ ਲੈਂਦੀ ਹੈ ਜੀ।
ਮੇਰੀ ਗੱਲ ਸੁਣੋ ਸਾਰਿਆਂ ਨੂੰ।
ਆਹ ਸਾਡੇ ਗੁਆਂਢੀਆਂ ਨੇ ਅੱਗ ਲਾਈ ਹੈ ਜੀ, 21 ਕਿੱਲੇ ਨੇ ਇਹਨਾਂ ਦੇ, ਸਾਰੇ ਕੱਲਾ ਕੱਲਾ ਦੋ ਦੋ ਦਿਨ ਲਾ ਕੇ ਅੱਗ ਲਾਈ ਇਹਨਾਂ ਨੇ, ਉੱਥੇ ਤਾਂ ਕੋਈ ਪੁਲਿਸ ਪਹੁੰਚੀ ਨਹੀਂ ਹੈਗੀ। ਅਸੀਂ 2 ਕਿੱਲੇ ਨੂੰ ਅੱਗ ਲਾਉਣ ਲੱਗ ਗਏ, ਤੁਸੀਂ ਆ ਕੇ ਕੁੱਟਣ ਲੱਗ ਗਏ ਜੀ।
ਕੋਈ ਨਾ, ਉਧਰ ਵੀ ਕਰਾਂਗੇ ਜੀ ਆਪਾਂ ਕਾਰਵਾਈ।
ਕੋਈ ਨਹੀਂ, ਹੋਊਗੀ ਕਾਰਵਾਈ ਸਾਰੇ।
ਤਾਕੜਿਆਂ ਨੂੰ ਤਾਂ ਕੋਈ ਹੱਥ ਪਾਉਂਦਾ ਨਹੀਂ, ਗਰੀਬ ਨੂੰ ਆ ਕੇ ਤੁਸੀਂ ਕੁੱਟਣ ਲੱਗ ਗਏ ਜੀ। ਫੈਕਟਰੀਆਂ ਚੱਲਦੀਆਂ ਨੇ, ਆਪਣੇ ਪਿੰਡ ਵਾਲਾ ਭੱਠਾ ਹੀ ਆ ਇੱਥੇ। ਹੁਣ ਇੰਨਾ ਜ਼ਿਆਦਾ ਹੀ ਉੱਥੇ ਧੂੰਆਂ ਵਗਦਾ, ਇਕੱਲਾ ਇਹੀ ਨਹੀਂ, ਲੱਖਾਂ ਹੀ ਧੂੰਆਂ ਆਹ ਨੇ ਜੀ ਭੱਠੇ ਨੇਗੇ। ਹੁਣ ਉਹਨਾਂ ਦਾ ਵੀ ਹੱਲ ਕਰੋ ਜੀ ਕੋਈ।
ਹੁਣ ਉਹ ਚੀਜ਼ਾਂ
ਹੁਣ ਸੁਣੋ ਜੀ, ਦੀਵਾਲੀ ਲੰਘ ਕੇ ਗਈ ਆ, ਕਿੰਨੇ ਲੱਖਾਂ ਕਰੋੜਾਂ ਦੇ ਹਰੇਕ ਪਿੰਡ ਦੇ ਵਿੱਚ ਪਟਾਕੇ ਚਲਾਏ ਗਏ ਨੇ, ਕਿੰਨਾ ਪ੍ਰਦੂਸ਼ਣ ਹੋਇਆ, ਉਹਨਾਂ ਦੇ ਕਾਹਤੋਂ ਹੀ ਰੋਕ ਲਾਈ?
ਸਰਕਾਰ ਨੇ ਤਾਂ ਕਿਹਾ ਸੀ ਵੀ ਪਟਾਕੇ ਚਲਾਓ ਨਾ।
ਸਰਕਾਰ ਵਿੱਚ ਹੀ ਰਲੀ ਮਿਲੀ ਸਰਕਾਰ ਹੈ ਜੀ, ਕਿਸਾਨ ਹੀ ਕਿਉਂ ਮਾਂਜਿਆ ਜਾਂਦਾ ਐਂਡ ਤੇ ਜੀ? ਤੁਸੀਂ ਐਂ ਦੱਸੋ, ਤੁਸੀਂ ਆਪਦੀ ਡਿਊਟੀ ਕਰਦੇ ਹੋ, ਤੁਹਾਡੇ ਨਾਲ ਅਸੀਂ ਸਹਿਮਤ ਆ, ਤੁਹਾਡੇ ਨਾਲ ਸਾਡਾ ਕੋਈ ਉਹ ਨਹੀਂ ਹੈਗਾ, ਪਰ ਸਰਕਾਰ ਨੂੰ ਇੰਨੀ ਵੀ ਉਹ ਕਰਨਾ ਚਾਹੀਦਾ ਵੀ ਜਿਹੜੀ ਆਹ ਭੱਠੀਆਂ ਚੱਲਦੀਆਂ ਨੇ, ਹੁਣ ਤੁਸੀਂ ਐ ਬਾਹਲੀ ਦੂਰ ਨਾ ਜਾਓ ਜੀ, ਪਾਣੀ ਆ ਜਿਹੜਾ ਉਹ ਫੈਕਟਰੀ ਨਾਲ ਜਮਾ ਗੰਦਾ ਹੋ ਰਿਹਾ। ਬਰਨਾਲੇ ਜਾਂਦੇ, ਭੀਖੀ ਜਾ ਕੇ ਵੀ ਸਾਨੂੰ 20 ਰੁਪਈਆਂ ਦੀ ਬੋਤਲ ਲੈਣੀ ਪੈਂਦੀ ਹੈ ਜੀ, ਇੰਨਾ ਜ਼ਿਆਦਾ ਗੰਦ ਪੈ ਰਿਹਾ ਵੀ ਕੱਲੀ ਪਰਾਲੀ ਦੇ ਮਗਰ ਨਾ ਪਓ, ਜਿਹੜੇ ਹੋਰ ਚੀਜ਼ਾਂ ਨੇ ਉਹਨਾਂ ਵੱਲ ਵੀ ਧਿਆਨ ਦਿਓ ਜੀ, ਵੀ ਉਹਨਾਂ ਦਾ ਵੀ ਨੁਕਸਾਨ ਹੈਗਾ।
ਕੋਈ ਨਾ, ਉਹ ਵੀ ਹੁਣ ਜਿਹੜੀਆਂ ਬਿਨ ਪਰਮਿਟਾਂ ਤੋਂ ਚੱਲ ਰਹੀਆਂ ਨੇਗੀਆਂ, ਉਹ ਸਾਰਿਆਂ ਤੇ ਕਰ ਹੀ ਰਹੇ ਨੇ ਕਾਰਵਾਈ। ਹੁਣ ਅਸੀਂ ਐਤਕੀ ਆਪ ਹੀ ਦੇਖ ਲਓ, ਨਸ਼ਾ ਤਸਕਰ ਕਿੰਨੇ ਫੜੇ ਨੇ, ਕਿੰਨੇ ਗੈਂਗਸਟਰ ਮਾਰੇ ਨੇ।
ਉਹ ਵੀ ਛੋਟੀ ਫੜਦੇ ਹੋ ਜੀ, ਜਿਹੜੇ ਵੱਡੇ ਨਸ਼ਾ ਤਸਕਰ ਨੇ ਉਹਨਾਂ ਤੱਕ ਤਾਂ ਕੋਈ ਜਾਂਦਾ ਹੀ ਨਹੀਂ।
ਸਾਰਾ ਹੌਲੀ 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 ਸਾਰਾ ਕੁਝ ਬਦਲੀ ਜਾਂਦਾ, ਇੱਕੋ ਚੀਜ਼ ਤੇ ਨਹੀਂ ਰਹਿੰਦਾ, ਹੌਲੀ ਹੌਲੀ ਸਾਰਾ ਕੁਝ ਚੇਂਜ ਹੋਊਗਾ। ਹੁਣ ਆਹ ਸਰਕਾਰ ਆਈ ਆ, ਇਹਨੇ ਕਿੰਨਾ ਸੁਧਾਰ ਕਰਿਆ।
ਚਲੋ ਸਾਥੋਂ ਤਾਂ ਗਲਤੀ ਹੋ ਗਈ ਜੀ।
ਪਹਿਲਾਂ ਵੀ ਆਉਂਦੀਆਂ ਸੀ ਸਰਕਾਰਾਂ, ਕਰਿਆ ਨਾ? ਇਹ ਤੁਸੀਂ ਵੀ ਦੇਖਦੇ ਹੋ ਰੋਜ਼।
ਹਾਂ ਜੀ।
ਐਤਕੀ ਪਟਾਕਿਆਂ ਦੀ ਗੱਲ ਕਰਦੇ ਹੋ, ਪਟਾਕੇ ਅੱਧਿਆਂ ਨੇ ਫੂਕੇ ਨੇ, 50% ਪਟਾਕੇ ਫੂਕੇ ਗਏ ਨੇ ਐਤਕੀ। ਸ਼ਹਿਰਾਂ ਦੇ ਵਿੱਚ ਲੋਕ ਰਾਤ ਨੂੰ ਸ਼ਾਪਿੰਗ ਕਰਕੇ ਮੁੜ ਗਏ, ਕਿਸੇ ਨੇ ਪਟਾਕਾ ਨਹੀਂ ਖਰੀਦਿਆ।
ਚਲੋ
ਸਾਡੀ ਡਿਊਟੀ ਉੱਥੇ ਹੀ ਲੱਗੀ ਹੋਈ ਸੀ। ਆਪਣੇ ਪਿੰਡਾਂ 'ਚ ਚਲੋ ਫੂਕਤੇ ਹੋਣਗੇ।
ਹੈਗਾ ਤਾਂ।
ਮਰੀਜ਼ ਨੇ ਆਪਣੇ ਮਾਂ ਪਿਓ ਵਰਗੇ ਮਾਂ ਪਿਓ ਨੇ, ਕਿਸੇ ਦੇ ਕੈਂਸਰ ਵਗੈਰਾ ਉਹਨਾਂ ਨੂੰ ਬਿਮਾਰੀਆਂ ਚੱਲ ਰਹੀਆਂ ਨੇ, ਕਿਸੇ ਨੂੰ ਸਾਹ ਦੀ ਪ੍ਰੋਬਲਮ ਆ, ਉਹਨਾਂ ਦਾ ਵੀ ਸੋਚੋ ਨਾ ਪਹਿਲਾਂ ਮਾੜਾ ਜਿਹਾ।
ਹਾਂਜੀ। ਹਾਂਜੀ।
ਹੁਣ ਪ੍ਰਦੂਸ਼ਣ ਤੁਸੀਂ ਉਰੋਂ ਚਾੜ ਦੋਗੇ, ਇਹ ਇਕੱਲਾ ਦਿੱਲੀ ਥੋੜੀ ਨੁਕਸਾਨ ਕਰਦਾ, ਨੁਕਸਾਨ ਤੇ ਆਪਾਂ ਨੂੰ ਵੀ, ਆਪਣੇ ਜਵਾਕਾਂ ਨੂੰ ਵੀ ਆ।
ਨਾ ਹਾਂ ਜੀ, ਇਹ ਤਾਂ ਗਲਤੀ ਮੰਨਦੇ ਹਾਂ ਜੀ।
ਇਹ ਸਾਰਿਆਂ ਨੂੰ ਨੁਕਸਾਨ ਕਰਦਾ ਇਹ।
ਇਸ ਤਾਂ ਸਰ, ਇਸ ਤਾਂ ਅੱਗ ਲਾਉਣ ਦੇ ਵਿੱਚ ਹੈ ਨਹੀਂ ਤੇ ਉਹ ਜਿਹੜਾ ਸਾਡਾ ਫੁੱਫੜ ਆ, ਉਹਨੇ ਸਾਨੂੰ ਚੱਕ ਚਾ ਕੇ ਅੱਗ ਲਵਾਤੀ ਜੀ
ਆਪਾਂ ਕੋਈ
ਉਹ ਸਵੇਰੇ ਆ ਕੇ ਸਾਡੇ ਕੋਲੇ ਕਹਾ ਮੈਂ ਤਾਂ ਅੱਗ ਲਾ ਕੇ ਕਹਾ ਕਰਚਿਆਂ ਨੂੰ ਕਹਾ ਫੇਰ ਕਣਕ ਬੀਜੀ ਹੈ, ਉਹਨੇ ਚੱਕ ਦਿੱਤੀ ਸਾਨੂੰ ਅੱਗ।
ਵਾਹਣ। ਅਸੀਂ ਤਾਂ ਆਪਦੇ ਵਾਹਣ ਦੀ ਸਹੁੰ ਖਾਂਦੇ ਜੀ, ਸਾਡੀ ਕੋਈ ਇਹੋ ਜਿਹੀ ਰਾਇ ਨਹੀਂ ਹੈਗੀ ਵੀ ਅੱਗ ਲਾਉਣ ਦੀ। ਉਹ ਆ ਗਿਆ, ਕਹਿੰਦਾ ਕੋਈ ਨਾ ਮੇਰੀ ਸਿੱਧੀ ਆ ਹਰ ਨਾਲ, ਤੁਸੀਂ ਲਾਓ ਅੱਗ।
ਪਹਿਲਾਂ ਤਾਂ ਤੁਸੀਂ ਜਿਹਦੇ ਮਗਰ ਲੱਗੇ ਹੋ, ਪਤਾ ਨਹੀਂ ਖੇਤੀ ਕਰਦਾ, ਪਤਾ ਨਹੀਂ ਬੰਦਾ ਹੈਗਾ ਤੇ ਨਾ ਹੈਗਾ, ਤੇ ਅਸੀਂ ਤਾਂ ਦੇਖਿਆ ਨਹੀਂ, ਸਾਡੇ ਮੂਹਰੇ ਤਾਂ ਤੁਸੀਂ ਬੁਰੇ ਪਏ ਹੋ ਨਾ।
ਗਲਤੀ ਹੋ ਗਈ ਸਰ, ਅੱਗੇ ਤੋਂ ਲਾਉਂਦੇ ਨੇ, ਅਸੀਂ ਹੋਰ ਵੀ ਲੋਕਾਂ ਨੂੰ ਦੱਸਾਂਗੇ ਵੀ ਅੱਗ ਨਾ ਲਾਓ।
ਉਹ ਤਾਂ ਹੁਣ ਜਦੋਂ ਫਸਿਆ ਗਿਆ ਆਪੀ ਦੱਸੂ। ਉਹ 'ਚ ਹੁਣ ਕੀ ਉਹ ਆ, ਉਹ ਤਾਂ ਹੁਣ ਤੁਹਾਡੇ ਤੇ ਪਰਚਾ ਪੈਣਾ, ਉਹ ਤਾਂ ਹੁਣ ਪਊਗਾ।
ਨਾ ਸਾਹਿਬ ਜੀ, ਪਰਚਾ ਨਾ ਪਾਇਓ ਨਾ, ਮਾਫ ਕਰ ਦਿਓ ਸਾਹਿਬ ਜੀ, ਮਾਫ ਕਰ
ਪਰਚਾ ਨਾ ਪਾਓ ਜੀ। ਹਜੇ ਤਾਂ ਅਸੀਂ ਅੱਗ ਲਾਈ ਵੀ ਨਹੀਂ, ਉਹਦੀ ਬੁਝਾਤੀ ਜੀ।
ਉਹ ਤਾਂ ਹੁਣ ਅਸੀਂ ਆ ਗਏ ਤਾਂ ਤੁਸੀਂ ਨੇ ਬੁਝਾਤੀ, ਨਹੀਂ ਤਾਂ ਤੁਸੀਂ ਲਾਤੀ ਤੀ ਨਾ।
ਗਲਤੀ। ਚਲੋ ਜੀ, ਬਸ ਸਾਡੀ ਤਾਂ ਆਹੀ ਬੇਨਤੀ ਹੈ ਜੀ ਵੀ ਸਾਡੇ ਪਿੰਡਾਂ ਦੇ ਜਾਂ ਤਾਂ ਤੁਸੀਂ ਪੰਚਾਇਤ ਨੂੰ ਕਹਿ ਦਿਓ, ਨਹੀਂ ਪੰਚਾਇਤ ਦਾ ਇਕੱਠ ਕਰਕੇ ਆ ਸੁਪਰ ਸੀਡਰ ਜੀ ਲਿਆਵਾਂਗੇ।
ਨਹੀਂ, ਉਹ ਡੱਗੇ ਜੇ ਬਣਾਉਣਾ ਮਸ਼ੀਨੀ ਭੇਜ ਤੂੰ ਸਾਡੇ ਪਿੰਡ।
ਕੋਈ ਨਹੀਂ, ਅੱਗੇ ਹੋਊਗਾ ਹੱਲ।
ਹੱਲ ਇਹੀ ਆ, ਹੋਰ ਕੁਛ ਨਹੀਂ ਹੱਲ।
ਹੁਣ ਤੁਹਾਨੂੰ ਕਿਹੜਾ ਮਰਜੀ ਫੁੱਫੜ ਹੋਵੇ, ਮਾਮਾ ਹੋਵੇ, ਕਿਹੜਾ ਮਰਜੀ ਹੈ ਕਹਿਣਾ ਕਹੇ, ਕਿਸੇ ਨੇ ਨਹੀਂ ਅੱਗ ਲਾਉਣੀ। ਹਲੇ ਅੱਗੇ ਨੂੰ ਹੋਰਾਂ ਨੂੰ ਵੀ ਕਹਿਣਾਗਾ ਵੀ ਅੱਗ ਨਹੀਂ ਲਾਉਣੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਇਹ ਤਾਂ ਗਲਤ ਅੱਗ ਲਾਉਣੀ, ਸਾਨੂੰ ਪਤਾ ਜੀ।
ਹਾਂ ਠੀਕ ਹੈ,
ਠੀਕ ਹੈ ਜੀ।
ਜਾਓ ਤੁਸੀਂ।
ਠੀਕ ਹੈ ਜੀ।
ਹੁਣ ਫਿਰ ਛੱਡ ਦਾਂਗੇ ਇਹਨਾਂ ਨੂੰ।
ਛੱਡ ਦੋ, ਛੱਡ ਦੋ।
ਆ ਜਾ।
ਐ ਤੂੰ ਵੀ ਮਾਫ ਕਰਤਾ ਤੈਨੂੰ, ਅੱਗੇ ਤੋਂ ਨਹੀਂ ਕਰਨਾ ਪੜਿਆ।
ਹਾਂ ਬਸ।
ਉਹ ਵੀ ਆਏ ਸੀ, ਕੋਈ ਸਬੂਤ ਨਹੀਂ ਦੀ, ਤੁਸੀਂ ਉਹਦੀ ਬੁਝਾਤੀ,
ਚੰਗਾ ਜਨਾਬ।
ਹਾਂ, ਠੀਕ ਹੈ ਜੀ।
ਕੋਈ ਵੀਡੀਓ ਵਗੈਰਾ ਬਣੀ ਨਹੀਂ ਦੀ।
ਚੰਗਾ
ਚੰਗਾ ਜੀ।
ਅੱਗੇ ਤੋਂ ਮੁਲਾਜ਼ਮ ਨੂੰ ਪੁੱਠਾ ਨਾ ਬੋਲਿਓ, ਚਾਹੇ ਸੀਐਮ ਦੀ ਸਲਾਹ ਹੋਵੇ ਉੱਤੇ।
ਓਕੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ,
ਠੀਕ ਹੈ ਜੀ।
ਚਲੋ।
ਚਲੋ ਬਾਗ ਜੇ ਹੁਣ ਆਜੋ ਜੀ, ਆਪਾਂ ਵੀ ਚੱਲੀਏਗਾ।
ਅਮਰੂਦ ਖਾਈ ਜਾਂਦੇ।
ਵੀਡੀਓ ਨਾਲ ਆਪਾਂ ਸਿਰਫ ਐਂ ਦਿਖਾਉਣੇ ਆ ਵੀ ਜਿਵੇਂ ਪਟਾਕੇ ਵਗੈਰਾ ਚੱਲਦੇ ਨੇ, 4-4 5-5 ਲੱਖ ਦੇ ਰਾਵਣ ਵਗੈਰਾ ਫੂਕਦੇ ਆ, ਵੀ ਉਹ ਵੀ ਇੱਕ ਧੂੰਆਂ ਹੀ ਹੁੰਦਾ, ਕਿਸਾਨ ਦਾ ਵੀ ਧੂੰਆਂ ਹੁੰਦਾ। ਇਹ ਨੁਕਸਾਨ ਸਿਰਫ ਆਪਣੇ ਹੀ ਜਵਾਕਾਂ ਨੂੰ ਤੇ ਆਪਾਂ ਨੂੰ ਨੁਕਸਾਨ ਹੁੰਦਾ ਇਹਦਾ। ਕੋਈ ਐ ਨਹੀਂ ਵੀ ਸਰਕਾਰ ਕਹਿੰਦੀ ਆ ਦਿੱਲੀ ਧੂੰਆਂ ਜਾਂਦਾ ਵੀ ਇਕੱਲਾ ਦਿੱਲੀ ਨੁਕਸਾਨ ਹੁੰਦਾ ਇਹਦਾ। ਇਹ ਆਪਣੇ ਸਾਰੇ ਜਵਾਕਾਂ ਨੂੰ ਹੀ ਹੁੰਦਾ। ਜਿਵੇਂ ਹੁਣ ਸਾਹ ਵਗੈਰਾ ਜਵਾਕਾਂ ਨੂੰ ਬਹੁਤੇ ਜ਼ਿਆਦਾ ਹੋਣ ਲੱਗ ਗਿਆ, ਉਹ ਸਾਰਾ ਇਹਦੇ ਕਰਕੇ ਹੀ ਹੁੰਦਾ ਗਾ। ਤੇ ਬਸ ਅਸੀਂ ਕਹਿੰਦੇ ਆ ਵੀ ਅੱਗ ਵਗੈਰਾ ਨਾ ਲਾਓ। ਤੇ ਸਰਕਾਰ ਨੂੰ ਇਹ ਬੇਨਤੀ ਆ ਵੀ ਪਿੰਡਾਂ ਦੇ ਵਿੱਚ, ਜਿਵੇਂ ਹੁਣ ਆਪਣਾ ਪਿੰਡ ਆ, ਇੱਥੇ ਉਹ ਡੱਗੇ ਜਿਹੇ ਬਣਾਉਣ ਵਾਲਾ ਕੋਈ ਸਾਧਨ ਵਗੈਰਾ ਨਹੀਂ ਹੈਗਾ, ਵੀ ਸੁਸਾਇਟੀਆਂ ਦੇ ਵਿੱਚ ਇੱਕ ਇੱਕ ਦੋ ਦੋ ਸਾਧਨ ਵਗੈਰਾ ਆਉਣ, ਸਾਰਿਆਂ ਨੂੰ ਉਹ ਹੋਣ। ਜਿਹੜੇ ਇੱਥੇ ਊਂ ਬਣਵਾ ਲੈਂਦੇ ਨੇ ਦੂਰ ਨੇੜੇ ਤੋਂ, ਉਹ ਫਿਰ ਚੱਕ ਕੇ ਨਹੀਂ ਲੈ ਕੇ ਜਾਂਦੇ, ਉਹ ਐਂ ਪਏ ਰਹਿੰਦੇ ਨੇ, ਕਿਸਾਨ ਨੂੰ ਹੀ ਸਾਈਡ ਤੇ ਕਰਨੇ ਪੈਂਦੇ ਨੇ ਉਹ, ਕੋਈ ਉਹ ਚੱਕ ਕੇ ਨਹੀਂ ਜਾਂਦਾ ਹੈਗਾ। ਬਾਕੀ ਇੱਧਰ ਬੰਤ ਨਾਲ ਗੱਲ ਕਰਾਉਣੇ ਆ, ਬੰਤ ਬੋਲੂਗਾ।
ਹਾਂਜੀ, ਤੁਸੀਂ ਬਾਈਆਂ ਦੀਆਂ ਗੱਲਾਂ ਸਮਝ ਗਏ ਹੋਣਗੀਆਂ ਤੁਹਾਨੇ। ਅੱਗ ਤਾਂ ਤੁਸੀਂ ਲਾਓ ਨਾ, ਹਨਾ। ਹੁਣ ਆਪਣਾ ਕਰੈਕਟਰ ਨਵਾਂ ਆਇਆ ਬਾਈ, ਤੁਸੀਂ ਇਹਨੂੰ ਜ਼ਰੂਰ ਫੋਲੋ ਕਰ ਲਿਓ ਬਾਈਆਂ ਨੂੰ। ਬਹੁਤ ਸੋਹਣੀ ਵੀਡੀਓ ਬਣਾਉਂਦੇ ਨੇ ਬਾਈ, ਸੱਭਿਆਚਾਰਕ ਵੀਡੀਓ ਬਣਾਉਂਦੇ ਨੇ। ਲਓ ਆਨੰਦ ਵੀਡੀਓ ਦੇਖੋ ਜੀ। ਸਤਿ ਸ੍ਰੀ ਅਕਾਲ।
ਧੰਨਵਾਦ ਜੀ ਸਾਰਿਆਂ ਦਾ।